ਭੰਗੜਾ ਮਸ਼ਹੂਰ ਸ਼ੀਸ਼ੀ ਵਾਲੇ ਬਾਈ ਪੰਮੀ ਦਾ ਤੇ ਇੱਕੋ ਹੀ ਚੀਜ਼ ਮਸ਼ਹੂਰ ਨੂਰ ਦੀ ਮੰਮੀ ਦਾ। ਗੰਦੀ ਸੋਚ, ਗੰਦੀ ਸੋਚ ਹੀ ਰੱਖਿਆ ਕਰੋ। ਮੈਂ ਵਲੌਗ ਦੀ ਗੱਲ ਕਰ ਰਿਹਾ, ਵਲੌਗ ਬਹੁਤ ਮਸ਼ਹੂਰ ਹੁੰਦੇ ਨੇ ਨੂਰ ਦੀ ਮੰਮੀ ਦੇ। ਨੂਰ ਦੇ ਪਾਪਾ ਦਾ ਤਾਂ ਬਸ ਇੱਕੋ ਹੀ ਕੰਮ ਆ, ਸਵੇਰ ਨੂੰ ਫੋਨ ਚਾਰਜ ਤੇ ਲਾ ਕੇ ਤੇ ਘਰੇ ਇੱਕ ਵਾਰੀ ਘਰ ਦਾ ਵਿਹੜਾ ਦਿਖਾਉਣਾ, ਇੱਕ ਵਾਰੀ ਆਪਣਾ ਮੂੰਹ ਦਿਖਾਉਣਾ ਤੇ ਬਸ ਫਿਰ ਸਾਰਾ ਦਿਨ ਨੂਰ ਦੀ ਮੰਮੀ ਨੂੰ ਦਿਖਾਉਣਾ। <laughs> ਮੈਨੂੰ ਨਾ ਪਹਿਲਾਂ ਲੱਗਦਾ ਸੀਗਾ ਕਿ ਸ਼ਾਇਦ ਇਹ ਨਾਰਮਲ ਵਲੌਗ ਵੀ ਬਣਾਉਂਦਾ ਹੋਊਗਾ ਆਲੇ ਦੁਆਲੇ ਦੇ, ਤੇ ਵੀ ਤਾਂ ਵੀ ਇਹਨਾਂ ਨੂੰ ਲੋਕ ਨਾ ਚੰਗਾ ਮਾੜਾ ਕਹਿੰਦੇ ਹੀ ਰਹਿੰਦੇ ਨੇ। ਮੈਂ ਇਹਨਾਂ ਦੀਆਂ ਵੀਡੀਓਜ਼ ਬਹੁਤ ਘੱਟ ਦੇਖੀਆਂ, ਨਾ ਮਾਤਰ ਦੇਖੀਆਂ ਨੇ। ਤੇ ਪਰ ਮੈਂ ਕੁਝ ਕੁ ਦਿਨ ਪਹਿਲਾਂ ਇਹਨਾਂ ਨੂੰ ਇੱਕ ਕਮੈਂਟ ਕੀਤਾ ਸੀ, ਉਸ ਤੋਂ ਬਾਅਦ ਤਾਂ ਇਹਨਾਂ ਨੇ ਮੈਨੂੰ ਬਲੌਕ ਹੀ ਕਰਤਾ। ਉਸ ਤੋਂ ਬਾਅਦ ਤਾਂ ਮੈਂ ਇਹਦੀ ਕੋਈ ਵੀਡੀਓ ਦੇਖੀ ਵੀ ਨਹੀਂ। ਪਰ ਅਚਾਨਕ ਹੀ ਅੱਜ ਆ ਨਾ, ਮੈਂ ਦੂਸਰੀ ਆਈਡੀ ਓਪਨ ਕੀਤੀ ਸੀ ਆਪਣੀ ਤੇ ਉੱਥੇ ਇਹਦੀ ਰੀਲ ਸਾਹਮਣੇ ਆਈ ਆ। ਨੂਰ ਦੀ ਮੰਮੀ ਬਣਾ ਰਹੀ ਸੀ ਚੁੱਲ੍ਹੇ ਮੂਹਰੇ ਬੈਠੀ ਪਰੌਂਠੇ ਤੇ ਇਹ ਪਤੰਦਰ ਕੈਮਰਾ ਲੈ ਕੇ ਬਿਲਕੁਲ ਉਹਦੇ ਮੂਹਰੇ ਬੈਠਾ। ਉਹ ਵੀ ਲੱਤਾਂ ਚੌੜੀਆਂ ਕਰਕੇ ਬੈਠੀ ਆ, ਚੁੰਨੀ ਥੱਲੇ ਨੂੰ ਕਰਕੇ ਬੈਠੀ ਆ ਤੇ ਇਹ ਪਤੰਦਰ ਜ਼ੂਮ ਕਰ ਕਰਕੇ ਆਲੂ ਦਿਖਾ ਰਿਹਾ ਸੀ। ਨੂਰ ਦੀ ਮੰਮੀ ਦੇ ਆਲੂ ਤੇ ਫੁਲਵਾੜੀ ਜ਼ੂਮ ਕਰ ਕਰਕੇ ਇਸ ਕਰਕੇ ਦਿਖਾਉਂਦਾ ਨਾ ਵੀ ਸ਼ਾਇਦ ਕਿਸੇ ਦੀ ਨਿਗਾਹ ਕਮਜ਼ੋਰ ਹੋਵੇ ਜਾਂ ਕਈਆਂ ਕੋਲ ਛੋਟੀ ਸਕਰੀਨ ਵਾਲਾ ਮੋਬਾਈਲ ਹੁੰਦਾ ਆ, ਤਾਂ ਉਹ ਵੀ ਚੰਗੀ ਤਰ੍ਹਾਂ ਕਲੀਅਰ ਦੇਖ ਸਕਣ। ਪੂਰੀ ਫੁਲਵਾੜੀ ਖੋਲ੍ਹ ਕੇ ਉਹ ਬੈਠੀ ਹੁੰਦੀ ਆ ਤੇ ਇਹ ਵੀ ਪੂਰੀ ਫੁਲਵਾੜੀ ਦੀ ਸ਼ੂਟਿੰਗ ਕਰ ਰਿਹਾ ਹੁੰਦਾ ਬੈਠਾ। ਭੰਗੜਾ ਮਸ਼ਹੂਰ ਸ਼ੀਸ਼ੀ ਵਾਲੇ ਬਾਈ ਪੰਮੀ ਦਾ ਤੇ ਇੱਕੋ ਹੀ ਚੀਜ਼ ਮਸ਼ਹੂਰ ਨੂਰ ਦੀ ਮੰਮੀ ਦਾ। ਗੰਦੀ ਸੋਚ, ਗੰਦੀ ਸੋਚ ਹੀ ਰੱਖਿਆ ਕਰੋ। ਮੈਂ ਵਲੌਗ ਦੀ ਗੱਲ ਕਰ ਰਿਹਾ, ਵਲੌਗ ਬਹੁਤ ਮਸ਼ਹੂਰ ਹੁੰਦੇ ਨੇ ਨੂਰ ਦੀ ਮੰਮੀ ਦੇ। ਨੂਰ ਦੇ ਪਾਪਾ ਦਾ ਤਾਂ ਬਸ ਇੱਕੋ ਹੀ ਕੰਮ ਆ, ਸਵੇਰ ਨੂੰ ਫੋਨ ਚਾਰਜ ਤੇ ਲਾ ਕੇ ਤੇ ਘਰੇ ਇੱਕ ਵਾਰੀ ਘਰ ਦਾ ਵਿਹੜਾ ਦਿਖਾਉਣਾ, ਇੱਕ ਵਾਰੀ ਆਪਣਾ ਮੂੰਹ ਦਿਖਾਉਣਾ ਤੇ ਬਸ ਫਿਰ ਸਾਰਾ ਦਿਨ ਨੂਰ ਦੀ ਮੰਮੀ ਨੂੰ ਦਿਖਾਉਣਾ। <laughs> ਮੈਨੂੰ ਨਾ ਪਹਿਲਾਂ ਲੱਗਦਾ ਸੀਗਾ ਕਿ ਸ਼ਾਇਦ ਇਹ ਨਾਰਮਲ ਵਲੌਗ ਵੀ ਬਣਾਉਂਦਾ ਹੋਊਗਾ ਆਲੇ ਦੁਆਲੇ ਦੇ, ਤੇ ਵੀ ਤਾਂ ਵੀ ਇਹਨਾਂ ਨੂੰ ਲੋਕ ਨਾ ਚੰਗਾ ਮਾੜਾ ਕਹਿੰਦੇ ਹੀ ਰਹਿੰਦੇ ਨੇ। ਮੈਂ ਇਹਨਾਂ ਦੀਆਂ ਵੀਡੀਓਜ਼ ਬਹੁਤ ਘੱਟ ਦੇਖੀਆਂ, ਨਾ ਮਾਤਰ ਦੇਖੀਆਂ ਨੇ। ਤੇ ਪਰ ਮੈਂ ਕੁਝ ਕੁ ਦਿਨ ਪਹਿਲਾਂ ਇਹਨਾਂ ਨੂੰ ਇੱਕ ਕਮੈਂਟ ਕੀਤਾ ਸੀ, ਉਸ ਤੋਂ ਬਾਅਦ ਤਾਂ ਇਹਨਾਂ ਨੇ ਮੈਨੂੰ ਬਲੌਕ ਹੀ ਕਰਤਾ। ਉਸ ਤੋਂ ਬਾਅਦ ਤਾਂ ਮੈਂ ਇਹਦੀ ਕੋਈ ਵੀਡੀਓ ਦੇਖੀ ਵੀ ਨਹੀਂ। ਪਰ ਅਚਾਨਕ ਹੀ ਅੱਜ ਆ ਨਾ, ਮੈਂ ਦੂਸਰੀ ਆਈਡੀ ਓਪਨ ਕੀਤੀ ਸੀ ਆਪਣੀ ਤੇ ਉੱਥੇ ਇਹਦੀ ਰੀਲ ਸਾਹਮਣੇ ਆਈ ਆ। ਨੂਰ ਦੀ ਮੰਮੀ ਬਣਾ ਰਹੀ ਸੀ ਚੁੱਲ੍ਹੇ ਮੂਹਰੇ ਬੈਠੀ ਪਰੌਂਠੇ ਤੇ ਇਹ ਪਤੰਦਰ ਕੈਮਰਾ ਲੈ ਕੇ ਬਿਲਕੁਲ ਉਹਦੇ ਮੂਹਰੇ ਬੈਠਾ। ਉਹ ਵੀ ਲੱਤਾਂ ਚੌੜੀਆਂ ਕਰਕੇ ਬੈਠੀ ਆ, ਚੁੰਨੀ ਥੱਲੇ ਨੂੰ ਕਰਕੇ ਬੈਠੀ ਆ ਤੇ ਇਹ ਪਤੰਦਰ ਜ਼ੂਮ ਕਰ ਕਰਕੇ ਆਲੂ ਦਿਖਾ ਰਿਹਾ ਸੀ। ਨੂਰ ਦੀ ਮੰਮੀ ਦੇ ਆਲੂ ਤੇ ਫੁਲਵਾੜੀ ਜ਼ੂਮ ਕਰ ਕਰਕੇ ਇਸ ਕਰਕੇ ਦਿਖਾਉਂਦਾ ਨਾ ਵੀ ਸ਼ਾਇਦ ਕਿਸੇ ਦੀ ਨਿਗਾਹ ਕਮਜ਼ੋਰ ਹੋਵੇ ਜਾਂ ਕਈਆਂ ਕੋਲ ਛੋਟੀ ਸਕਰੀਨ ਵਾਲਾ ਮੋਬਾਈਲ ਹੁੰਦਾ ਆ, ਤਾਂ ਉਹ ਵੀ ਚੰਗੀ ਤਰ੍ਹਾਂ ਕਲੀਅਰ ਦੇਖ ਸਕਣ। ਪੂਰੀ ਫੁਲਵਾੜੀ ਖੋਲ੍ਹ ਕੇ ਉਹ ਬੈਠੀ ਹੁੰਦੀ ਆ ਤੇ ਇਹ ਵੀ ਪੂਰੀ ਫੁਲਵਾੜੀ ਦੀ ਸ਼ੂਟਿੰਗ ਕਰ ਰਿਹਾ ਹੁੰਦਾ ਬੈਠਾ।